ਸਾਰੇ ਸ਼ੀਸ਼ੇ ਨਾਲ ਦੇ, ਇੱਕ ਵੀ ਸ਼ੀਸ਼ਾ ਚੇਂਜ ਨਹੀਂ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਜੇ ਅੰਦਰੋਂ ਇੰਟੀਰੀਅਰ ਬਾਰੇ ਗੱਲ ਕਰੀਏ, ਇੰਟੀਰੀਅਰ ਬਾਰੇ ਝਾਤ ਮਾਰ ਲਓ ਵੀ ਇੱਕ ਵਾਰ ਤੁਸੀਂ। ਬਹੁਤ ਸਾਫ ਸੁਥਰਾ ਇੰਟੀਰੀਅਰ ਪਿਆ ਕਾਰ ਦਾ, V D I ਦੇ ਵਿੱਚ ਆ ਬਈ, ਠੀਕ ਆ। ਓਕੇ ਗੱਲਬਾਤ ਆ। ਪਾਵਰ ਵਿੰਡੋ ਆ ਜਾਂਦੀ ਹੈ V D I ਦੇ ਵਿੱਚ। ਲੱਗੀ ਵੱਜੀ ਦੀ ਕਿਤੋਂ ਨਹੀਂ ਬਈ, ਠੀਕ ਆ। ਗਾਰੰਟੀ ਆ ਪੂਰੀ ਗਾਹਕ ਦੀ। ਕਸਟਮਰ ਦੀ ਕਾਰ ਆਪਣੇ ਕੋਲ ਸੇਲ ਹੋਣ ਵਾਸਤੇ ਆ ਗਈ ਆ। ਰੇਟ ਵੀ ਆਪਾਂ ਤੁਹਾਨੂੰ ਘੈਂਟ ਜਿਹਾ ਦੇ ਦਾਂਗੇ। ਚੰਗੀਆਂ ਕਾਰਾਂ ਲੈਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਬਈ। ਕੀ ਹਾਲ ਚਾਲ ਆ ਮਿੱਤਰੋ? ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਲਈ ਨਾ ਬਹੁਤ ਹੀ ਚੰਗੀ ਕੰਡੀਸ਼ਨ ਦੇ ਕਾਰਾਂ ਤੇ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆਗੇ। ਅੱਜ ਆਪਾਂ ਤੁਹਾਡੇ ਲਈ ਨਾ ਸਵਿਫਟ ਕਾਰ ਲੈ ਕੇ ਆਂਦੀ ਹੈਗੀ। ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਦੀ ਆ, ਦੂਜੇ ਨਾਮ ਦੀ ਆ। ਬਹੁਤ ਹੀ ਸ਼ੌਂਕ ਨਾਲ ਰੱਖੀ ਆ ਵੀਰ ਦੀ, ਜਿਹੜੇ ਵੀਰ ਕੋਲੇ ਗੱਡੀ ਆ, ਠੀਕ ਆ। ਬੀਮਾ ਆਪਰੇਸ਼ਨ ਵੀ ਪਿਆ ਗਾ, ਠੀਕ ਆ। ਥਰਡ ਪਾਰਟੀ ਬੀਮਾ ਪਿਆ ਗਾ। ਟਾਇਰਾਂ ਦੀ ਗੱਲ ਕਰਕੇ ਜੇ ਆਪਾਂ ਟਾਇਰਾਂ ਤੇ ਵੀ ਝਾਤ ਮਰਾਈ ਕਰਾਂ, ਟਾਇਰਾਂ ਦੇ ਵਿੱਚ ਭਾਈ ਲਾਇਆ ਵੀ ਲੱਗਿਆ, ਠੀਕ ਆ। ਆਫਟਰ ਮਾਰਕੀਟ ਪਲੰਟੀ ਦੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਸੀਸੇ ਬਈ ਸਾਰੇ ਨਾਲ ਦੇ ਪਏ, ਠੀਕ ਆ। ਸਾਰੇ ਸੀਸੇ ਨਾਲ ਦੇ, ਇੱਕ ਵੀ ਸੀਸਾ ਚੇਂਜ ਨਹੀਂ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਜੇ ਅੰਦਰੋਂ ਇੰਟੀਰੀਅਰ ਬਾਰੇ ਗੱਲ ਕਰੀਏ, ਇੰਟੀਰੀਅਰ ਬਾਰੇ ਝਾਤ ਮਾਰ ਲਓ ਵੀ ਇੱਕ ਵਾਰ ਤੁਸੀਂ। ਬਹੁਤ ਸਾਫ ਸੁਥਰਾ ਇੰਟੀਰੀਅਰ ਪਿਆ ਕਾਰ ਦਾ, V D I ਦੇ ਵਿੱਚ ਆ ਬਈ, ਠੀਕ ਆ। ਓਕੇ ਗੱਲਬਾਤ ਆ। ਪਾਵਰ ਵਿੰਡੋ ਆ ਜਾਂਦੀ ਹੈ V D I ਦੇ ਵਿੱਚ। ਲੱਗੀ ਵੱਜੀ ਦੀ ਕਿਤੋਂ ਨਹੀਂ ਬਈ, ਠੀਕ ਆ। ਗਾਰੰਟੀ ਆ ਪੂਰੀ ਗਾਹਕ ਦੀ। ਕਸਟਮਰ ਦੀ ਕਾਰ ਆਪਣੇ ਕੋਲ ਸੇਲ ਹੋਣ ਵਾਸਤੇ ਆ ਗਈ ਆ। ਰੇਟ ਵੀ ਆਪਾਂ ਤੁਹਾਨੂੰ ਘੈਂਟ ਜਿਹਾ ਦੇ ਦਾਂਗੇ। ਚੰਗੀਆਂ ਕਾਰਾਂ ਲੈਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਬਈ, ਠੀਕ ਆ। ਆਪਾਂ ਤੁਹਾਡੇ ਲਈ ਬਹੁਤ ਹੀ ਚੰਗੀ ਕੰਡੀਸ਼ਨ ਦੀਆਂ ਸਾਫ ਸੁਥਰੀਆਂ ਕਾਰਾਂ ਤੇ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ। ਜੇ ਬੈਕ ਤੋਂ ਗੱਲ ਕਰੀਏ ਬਈ, ਬੈਕ ਤੋਂ ਇੱਕ ਵਾਰ ਤੁਸੀਂ ਚੈੱਕ ਕਰ ਲਓ। ਰੰਗ ਪੇਂਟ ਦੀ ਬਈ ਹਲਕੀ ਫੁਲਕੀ ਟੱਚਿੰਗ ਜ਼ਰੂਰ ਮਿਲੂਗੀ, ਠੀਕ ਆ। ਕੋਈ ਮੇਜਰ ਐਕਸੀਡੈਂਟ ਨਹੀਂ ਹੋਣੀਗੀ, ਕੋਈ ਪੀਸ ਨਹੀਂ ਚੇਂਜ ਹੋਣਾ ਕਾਰ ਦਾ, ਠੀਕ ਆ। ਸੀਸੇ ਵਗੈਰਾ ਸਾਰੇ ਨਾਲ ਦੇ ਮਿਲ ਜਾਣਗੇ ਤੁਹਾਨੂੰ। ਟਾਇਰ ਬਈ ਸਾਰੇ ਚੈੱਕ ਕਰਾ ਦੀ, ਚੰਗੇ ਪਏ ਟਾਇਰ ਬਈ ਸਾਰੇ। ਟਾਇਰਾਂ ਦੀ ਕੰਡੀਸ਼ਨ ਇੱਕੋ ਜਿਹੀ ਪਈ ਆ, ਠੀਕ ਆ। ਪਲਾਂਟੀ ਦੇ ਲਾਏ ਵੀ ਲੱਗੇ ਆ, ਸੱਤ ਵਗੈਰਾ ਓਰੀਜਨਲ ਪੇਂਟ ਦੀ ਆ, ਠੀਕ ਆ। ਓਕੇ ਗੱਲਬਾਤ ਆ। ਜੇ ਆਪਾਂ ਹੁਣ ਅੱਗੋਂ ਬਈ ਫਰੰਟ ਤੇ ਆ ਜੀ ਮਾੜਾ ਜਿਹਾ ਕਰਾਂ, ਇੰਜਨ ਤੇ ਵੀ ਝਾਤ ਮਰਾ ਦਈਏ ਦਰਸ਼ਕ ਵੀਰਾਂ ਦੀ। ਸਰਵਿਸ ਬਈ ਆਪਾਂ ਵੀਰ ਨੂੰ ਪੁੱਛ ਲਈ, ਠੀਕ ਆ। ਘਰੇਲੂ ਕਾਰ ਆ, ਘਰੇ ਚੱਲੀ ਵੀ ਆ, ਇੱਕ ਲੱਖ ਤੇ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਵੀ ਆ, ਜੈਨੂਅਨ, ਕੋਈ ਮੀਟਰ ਬੈਕ ਨਹੀਂ ਵੱਜਿਆ ਵਾ। ਜੇ ਆਪਾਂ ਇੰਜਨ ਦੀ ਗੱਲ ਕਰਕੇ ਬਈ, ਇੰਜਨ ਤੇ ਝਾਤ ਮਾਰੋ ਇੱਕ ਵਾਰ। ਸਾਫ ਸੁਥਰਾ ਇੰਜਨ ਪਿਆ, ਠੀਕ ਆ। ਸੁੱਕਾ ਇੰਜਨ ਪਿਆ ਗਾ, ਬੈਟਰੀ ਚੰਗੀ ਆ, ਐਮਰਨ ਕੰਪਨੀ ਦੀ ਬੈਟਰੀ ਲੱਗੀ ਆ। ਗੋਡੇ ਪਿੱਲਰ ਦੀ ਓਰੀਜਨਲ ਪਈ ਆ ਕਾਰ, ਕਿਤੋਂ ਕੋਈ ਲੱਗੀ ਵੱਜੀ ਨਹੀਂ ਗੀ। ਸਰਵਿਸ ਵੀਰ ਨੇ ਕਿਹਾ ਬਈ ਆਪਾਂ ਕਰਵਾਈ ਆ, ਠੀਕ ਆ। ਸਰਵਿਸ ਕਰਾ ਕੇ ਪੰਦਰਾਂ ਸੋਲਾਂ ਸੌ ਕਿਲੋਮੀਟਰ ਗੱਡੀ ਚਲਾਈ ਹੈਗੀ। ਸਰਵਿਸ ਕਰਾਉਣ ਦੀ ਤੁਹਾਨੂੰ ਲੋੜ ਨਹੀਂ ਗੀ, ਠੀਕ ਆ। ਗੱਡੀ ਤੁਸੀਂ ਲੈਣੀ ਆ, ਤੇਲ ਪਵਾਉਣਾ ਤੇ ਚਲਾਉਣੀ ਆ। ਡੀਜ਼ਲ ਦੀ ਕਾਰ ਆ, ਦੋ ਹਜ਼ਾਰ ਬਾਰਾਂ ਮਾਡਲ ਡੀ V D I ਆ, ਪੰਜਾਬ ਨੰਬਰ ਦੀ ਆ। ਡਿਮਾਂਡ ਕਰਦੇ ਆ ਵੀਰ, ਠੀਕ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ। ਮੌਕੇ ਤੇ ਤੁਹਾਡਾ ਮਾਣ ਤਾਨ ਵੀ ਕਰਾ ਦਾਂਗੇ। ਆਪਣੇ ਨਾਲ ਸੰਪਰਕ ਕਰ ਲਿਓ ਵੀ, ਨੰਬਰ ਸਕਰੀਨ ਤੇ ਪਾਏ ਪਏ ਆ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਉਹਨਾਂ ਯਾਰਾਂ ਮਿੱਤਰਾਂ ਨਾਲ ਜਿਹੜਾ ਕੋਈ ਸਵਿਫਟ ਕਾਰ ਲੈਣਾ ਚਾਹੁੰਦਾਗਾ। ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।